ਨਹੀਂ, ਸਰਕਾਰ ਤਾਂ ਕਹਿੰਦੀ ਸੀ ਇੰਨੇ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਵਾ।
ਸਾਡਾ ਤਾਂ ਮੁੰਡਾ ਵਿਚਾਰਾ ਉੱਦਾਂ ਹੀ ਬੈਠੇ, ਅਸੀਂ ਤੇ ਉੱਦਾਂ ਹੀ ਬੈਠੇ।
ਸਵੇਰ ਨੂੰ ਆਣ ਕੇ ਕਿੰਨੇ ਕੁ ਹੁੰਦੇ ਇੱਥੇ ਬੈਠੇ।
ਹੁਣ ਉੱਦਾਂ ਹੀ ਬੈਠੇ ਵਿਚਾਰੇ।
ਜੋ ਮਤਲਬ ਜਿਹੜਾ ਬਾਦਲ ਸੀ ਨਾ, ਉਹਨੇ ਬੜੇ ਕੰਮ ਕੀਤੇ ਆ।
ਜਿੱਦਾਂ ਉਹ ਧਰਮਿੰਦਰ ਦਾ ਮੁੰਡਾ ਬੈਠਾ ਹੈ ਸੀ, ਉਦਾਂ ਦੇ ਬੰਦਿਆਂ ਨੂੰ ਕੀ ਕਰਨਾ ਲਿਆ ਕੇ?
ਕੌਣ? ਸਨੀ ਦਿਓਲ?
ਹਾਂ, ਸਨੀ ਦਿਓਲ।
ਅੱਛਾ ਅੱਛਾ।
ਉਹ ਦੋ ਵਾਰੀ ਹੋਇਆ ਕਿ ਨਹੀਂ?
ਹਾਂ ਹਾਂ।
ਉਹਨੇ ਦੱਸੋ ਗੁਰਦਾਸਪੁਰ ਚ ਕੀ ਕੀਤਾ?
ਤੇ ਆਮ ਆਦਮੀ ਪਾਰਟੀ ਸਰਕਾਰ 2 ਸਾਲ ਹੋ ਗਈ ਹੈ ਜੀ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ?
ਉਹਨਾਂ ਨੇ ਜਿੰਨਾ ਕੰਮ ਕੀਤਾ, ਵਧੀਆ ਕੀਤਾ।
ਇਹਨੇ ਸਾਡੇ ਬਾਰੇ ਤਾਂ ਕੁਛ ਨਹੀਂ ਕੀਤਾ। ਇਹਦਾ ਦਾਲ ਦੇਂਦੇ, ਆਟਾ ਦੇਂਦੇ ਆ, ਬਸ ਇਹਦੇ ਬਦਲੇ ਉਹਨਾਂ ਨੇ ਲੋਕਾਂ ਨੂੰ ਮਗਰ ਲਾ ਆਇਆ।
ਦੇਖੋ ਜੀ, ਸਾਫ ਸੁਥਰੀ ਗੱਲ ਆ, ਨਾ ਕਣਕ ਚਾਹੀਦੀ ਹੈ ਨਾ ਕੁਝ ਹੋਰ ਚਾਹੀਦਾ। ਬੱਚੇ ਪੜ੍ਹੇ ਲਿਖੇ ਰਾਹਾਂ ਵਿੱਚ ਫਿਰਦੇ ਨੇ, ਨੌਕਰੀਆਂ ਦਿਓ, ਆਪੇ ਖਰੀਦਣਗੇ ਮਹਿੰਗੀ ਸਸਤੀ ਕਣਕ ਜਿੰਨੀ ਵੀ ਹੋਵੇ।
ਸਾਡਾ ਤਾਂ ਨੀਲਾ ਕਾਰਡ ਹੀ ਨਹੀਂ ਬਣਿਆ, ਪਿੰਡ 'ਚ ਰਹਿੰਦੇ ਆ, ਕੀ ਵੋਟਾਂ ਪਾਈਏ, ਕਿਹਨੂੰ ਪਾਉਣੀ ਆ ਮੈਂ ਤਾਂ।
ਬਾਬੂ ਜੀ, ਕੀ ਦੇਖ ਰਹੇ ਹੋ ਇਸ ਵਾਰ ਵੋਟਾਂ ਬਾਰੇ ਜੀ?
ਇਹ ਹੀ ਆ ਸਾਡਾ ਵਿਚਾਰ ਵੀ ਜਿਹੜਾ ਬੰਦਾ ਆਵੇ, ਕੰਮ ਕਰਨ ਵਾਲਾ ਆਵੇ।
ਤੇ ਆਮ ਆਦਮੀ ਪਾਰਟੀ ਸਰਕਾਰ 2 ਸਾਲ ਹੋ ਗਈ ਹੈ ਜੀ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ?
ਉਹਨਾਂ ਨੇ ਜਿੰਨਾ ਕੰਮ ਕੀਤਾ, ਵਧੀਆ ਕੀਤਾ।
ਸਹੀ ਹੈ ਜੀ।
ਹੋਰ।
ਤੁਸੀਂ ਕੀ ਕਹੋਗੇ ਜੀ?
ਅਸੀਂ ਵੈਸੇ ਚਾਹੁੰਦੇ ਕੋਈ ਆਉਣ ਵਾਲਾ ਬੰਦਾ ਜਿਹੜਾ ਵਧੀਆ ਵਾਲਾ ਬੰਦਾ ਹੋਵੇ ਜੀ। ਬਾਕੀ ਜਿਹੜੇ ਆ ਪਾਰਟੀ ਆ, ਜੋ ਕੰਮ ਕੀਤਾ ਉਹ ਠੀਕ ਹੀ ਕੀਤਾ ਵਾ।
ਆਮ ਆਦਮੀ ਪਾਰਟੀ ਬਾਰੇ ਕੀ ਕਹਿਣਾ ਚਾਹੁੰਦੇ, ਕਿਉਂਕਿ ਪੰਜਾਬ ਦੇ ਵਿੱਚ 2 ਸਾਲ ਹੋ ਗਏ ਜੀ ਉਹਨਾਂ ਨੂੰ ਸੱਤਾ ਵਿੱਚ?
ਅਸੀਂ ਕੋਈ ਨਹੀਂ ਪਤਾ ਬਾਰੇ ਕਹਿਣਾ, ਮਾੜਾ ਕਹਿਣਾ ਚਾਹੁੰਦਾ, ਠੀਕ ਹੀ ਕਰਦੇ ਆ ਜੋ ਕਰਦੇ ਆ।
ਚੰਗਾ ਕੀਤਾ ਜਿਹੜਾ ਕੀਤਾ।
ਹਾਂਜੀ ਬਾਪੂ ਜੀ।
ਬਿਲਕੁਲ ਸਹੀ ਕਹਿੰਦੇ ਆ, ਜੋ ਕੁਝ ਵੀ ਉਹਨੇ ਕੀਤਾ ਹੁਣ ਤੱਕ ਸਹੀ ਕੀਤਾ।
ਠੀਕ ਹੈ।
ਬਾਕੀ ਅੱਗੇ ਦੇਖੋ।
ਤੇ ਹੁਣ ਤੱਕ ਦੇ ਤੁਸੀਂ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਹੁਣ ਤਾਂ ਅਸੀਂ ਇਹ ਦੇਖਦੇ ਆ ਭਈ ਬੰਦਾ ਉਹ ਆਵੇ ਜਿਹਨੇ ਕੰਮ ਕਰਨਾ। ਜਿਹਨੇ ਕੰਮ ਹੀ ਨਹੀਂ ਕਰਨਾ ਜਾਂ ਵੋਟਾਂ ਹੀ ਲੈ ਕੇ ਤੇ ਬੈਠੇ ਰਹਿਣਾ, ਜਿੱਦਾਂ ਉਹ ਧਰਮਿੰਦਰ ਦਾ ਮੁੰਡਾ ਬੈਠਾ ਹੈ ਸੀ, ਉਦਾਂ ਦੇ ਬੰਦਿਆਂ ਨੂੰ ਕੀ ਕਰਨਾ ਲਿਆ ਕੇ?
ਕੌਣ? ਸਨੀ ਦਿਓਲ?
ਹਾਂ, ਸਨੀ ਦਿਓਲ।
ਅੱਛਾ ਅੱਛਾ।
ਉਹ ਦੋ ਵਾਰੀ ਹੋਇਆ ਕਿ ਨਹੀਂ?
ਹਾਂ ਹਾਂ।
ਉਹਨੇ ਦੱਸੋ ਗੁਰਦਾਸਪੁਰ ਚ ਕੀ ਕੀਤਾ? ਕੋਈ ਕੰਮ ਕੀਤਾ ਉਹਨੇ? ਵੋਟਾਂ ਲੈ ਕੇ ਚਲੇ ਗਿਆ ਨਾ।
ਪੰਜਾਬ ਬਾਰੇ ਪਤਾ ਹੀ
ਉਹਨੂੰ ਤਾਂ ਮਤਲਬ ਆਪਣੀ ਐਕਟਰੀ ਨਾਲ ਹੀ ਆ, ਉਹਨੂੰ ਕਿਸੇ ਨਾਲ ਕੀ ਮਤਲਬ? ਸਿਰਫ ਪਾਰਟੀ ਨੇ ਬੰਦਾ ਉਹ ਇਸ ਕਰਕੇ ਖੜਾ ਕੀਤਾ ਕਿ ਇਹ ਕਾਮਯਾਬ ਹੋ ਜਾਊ, ਇਹਦੇ ਮਗਰ ਦੁਨੀਆ ਲੱਗੂ। ਪਰ ਕੀਤਾ ਕੀ ਉਹਨੇ? ਪੁੱਛਣ ਦੀ ਤਾਂ ਗੱਲ ਆ।
ਹੁਣ ਜਲੰਧਰ ਨੂੰ ਦੇਖ ਲਈਏ, ਜਲੰਧਰ ਨੂੰ ਕਿਵੇਂ ਇਸ ਵਾਰ ਜਿੰਨੇ ਉਮੀਦਵਾਰ ਆਪਣੇ?
ਦੇਖੋ ਜੀ, ਇੱਕਦਮ ਤਾਂ ਸਭ ਕੁਝ ਹੋ ਨਹੀਂ ਜਾਣਾ।
ਹੌਲੀ ਹੌਲੀ ਹੋਣਾ।
ਹੌਲੀ ਹੌਲੀ ਸਭ ਕੁਝ ਹੁੰਦਾ ਹੁੰਦਾ। ਜੇ ਆਪਾਂ ਇਹ ਕਹੇ ਬਿਜਲੀ ਦਾ ਸੁੱਚ ਦੱਬਦੇ ਤੇ ਸਾਰੇ ਕੰਮ ਹੋ ਜਾਣ, ਉਹ ਥੋੜੀ ਹੋਣਾ।
ਹਰ ਇੱਕ ਕੰਮ ਆਰਾਮ ਨਾਲ ਹੀ ਹੁੰਦਾ ਔਰ ਆਉਣਾ ਬੰਦਾ ਉਹ ਚਾਹੀਦਾ ਜਿਹੜਾ ਕੰਮ ਕਰਦਾ।
ਜਲੰਧਰ ਦੇ ਚਿਹਰੇ ਜਿਹੜੇ ਹੁਣ ਆਏ, ਚਰਨਜੀਤ ਸਿੰਘ ਚੰਨੀ ਹੋ ਗਏ ਜੀ, ਸੁਸ਼ੀਲ ਰਿੰਕੂ ਹੋ ਗਏ, ਪਵਨ ਕੁਮਾਰ ਟੀਨੂ ਹੋ ਗਏ ਤੇ ਹਾਲੇ ਹੋਰ ਉਮੀਦਵਾਰ ਆਉਣਗੇ, ਸ਼੍ਰੋਮਣੀ ਅਕਾਲੀ ਦਲ ਤੋਂ ਵੀ ਆਉਣਗੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਆਪਣੇ ਮੂੰਹ ਹੀ ਨਹੀਂ ਦਿਖਾਲਦੇ ਜਾਂ 5 ਸਾਲ ਅੱਗੇ ਕੀਤਾ ਜਿਨ੍ਹਾਂ ਨੇ, ਕਿੰਨਾ ਵੋਟਾਂ ਲੈ ਕੇ ਮੁੜ ਕੇ ਕੀ ਕਰਦੇ ਸੀ? 4.5 ਸਾਲ ਚੁੱਪ ਕਰਕੇ ਬੈਠੇ ਰਹਿੰਦੇ ਸੀ। ਜਿਹੜਾ 6 ਮਹੀਨੇ ਰਹਿੰਦੇ ਸੀ, ਕੋਈ ਨਾ ਕੋਈ ਮਾੜਾ ਜਿਹਾ ਕੰਮ ਕਰ ਦਿੰਦੇ ਸੀ। ਬਾਕੀ ਕੀ ਕੀਤਾ ਉਹਨਾਂ ਨੇ? ਪਾਰਟੀਆਂ ਦਾ ਤੁਹਾਨੂੰ ਪਤਾ ਹੀ ਹੈ ਕਿਹੜੀਆਂ ਸੀਗੀਆਂ।
ਇੰਨਾ ਵੀ ਜਿੰਨੇ ਵੀ ਹੁਣ ਪਾਰਟੀਆਂ ਹੈਗੀਆਂ, ਸਾਰੀਆਂ ਦੇ ਕੈਂਡੀਡੇਟ ਬਹੁਤ ਤਗੜੇ ਆ। ਹੁਣ ਬਾਕੀ ਜੋ ਵੀ ਦੇਖੋ ਕਿਸਮਤ ਕਿਹਨੂੰ ਅੱਗੇ ਲਿਆਉਂਦੀ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਹਾਂ, ਬੰਦੇ ਹੁਣ ਜਿੰਨੇ ਵੀ ਸਾਰੇ ਚੰਗੇ ਤਗੜੇ ਆ, ਮਤਲਬ ਇਹ ਤਾਂ ਹੁਣ ਪ੍ਰਮਾਤਮਾ ਦੇ
ਤਕੜੇ ਤਕੜੇ ਕਿਵੇਂ ਤੁਸੀਂ ਕਹਿੰਦੇ ਹੋ ਤਕੜੇ?
ਤਕੜੇ ਇਹ ਕਹਿੰਦੇ ਵੀ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਉਮੀਦਵਾਰ ਜਿਹੜਾ ਉਹ ਤਕੜਾ ਖੜਾ ਕੀਤਾ ਵੀ ਸਾਡੇ ਬੰਦਾ ਹਾਂ, ਪਰ ਜਿੰਨੇ ਬੰਦੇ ਆ ਸਾਰੇ ਸੋਹਣੇ ਆ, ਚੰਗੇ ਤਕੜੇ ਆ।
ਜਿਹਨੂੰ ਲੋਕ ਜਾਣਦੇ ਆ।
ਮਤਲਬ ਹਰ ਇੱਕ ਕਹਿੰਦਾ ਵੀ ਸਾਡੀ ਬੰਦਾ ਸਾਡਾ ਪਾਰਟੀ ਦਾ ਜਿੱਤੇ। ਮਤਲਬ ਇਹ ਤਾਂ ਹੁਣ ਪ੍ਰਮਾਤਮਾ ਦੇ ਹੱਥ ਆ, ਬਾਕੀ ਲੋਕਾਂ ਦੇ ਹੱਥ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਤਲਬ ਕਿਵੇਂ ਦੇਖਦੇ ਹੋ ਇਸ ਵਾਰ ਵੋਟਾਂ ਨੂੰ ਫੇਰ?
ਵੋਟਾਂ ਨੂੰ ਦੇਖੋ ਬੇਟਾ, ਅਸੀਂ ਵੋਟਾਂ ਨੂੰ ਇਹ ਦੇਖ ਸਕਦੇ ਹਾਂ, ਜਿਹੜੀ ਸਾਡੀ ਸਰਕਾਰ ਸਾਨੂੰ ਚੰਗੀ ਲੱਗੂਗੀ, ਉਹਨਾਂ ਨੂੰ ਅਸੀਂ ਵੋਟਾਂ ਪਾ ਸਕਦੇ ਹਾਂ। ਜਿਹੜੀ ਸਾਨੂੰ ਸਰਕਾਰ ਨਹੀਂ ਸਹੀ ਲੱਗੂਗੀ, ਉਹਨੂੰ ਅਸੀਂ ਵੋਟਾਂ ਨਹੀਂ ਪਾਵਾਂਗੇ।
ਤੇ ਇਸ ਵਾਰ ਪੰਜਾਬ ਦੇ ਵਿੱਚ ਆਪਣੇ ਆਮ ਆਦਮੀ ਪਾਰਟੀ ਸਰਕਾਰ ਆ, 2 ਸਾਲ ਹੋ ਗਏ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਸਾਡੇ ਲਈ ਤਾਂ ਹਲੇ ਕੋਈ ਸਰਕਾਰ ਸਹੀ ਨਹੀਂ ਨਾ। ਜੋ ਮਤਲਬ ਜਿਹੜਾ ਬਾਦਲ ਸੀ ਨਾ, ਉਹਨੇ ਬੜੇ ਕੰਮ ਕੀਤੇ ਆ। ਅੱਛਾ। ਬਾਦਲ ਨੇ। ਲੇਕਿਨ ਇਹ ਜਿਹੜੀ ਸਰਕਾਰ ਹੈ, ਇਹਨੇ ਸਾਡੇ ਬਾਰੇ ਤਾਂ ਕੁਛ ਨਹੀਂ ਕੀਤਾ। ਇਹ ਤਾਂ ਦਾਲ ਦੇਂਦੇ, ਆਟਾ ਦੇਂਦੇ ਆ, ਬਸ ਇਹਦੇ ਬਦਲੇ ਉਹਨਾਂ ਨੇ ਲੋਕਾਂ ਨੂੰ ਮਗਰ ਲਾ ਆਇਆ। ਉਹ ਅਸੀਂ ਨਹੀਂ ਲੈਂਦੇ, ਨਾ ਸਾਨੂੰ ਮਿਲਦੇ ਹੀ ਆ।
ਨਾ ਮਿਲਦੀ ਹੈ?
ਮਿਲਦੇ ਵੀ ਹੈ ਨਹੀਂ, ਸਾਨੂੰ ਨਹੀਂ ਮਿਲਦੇ ਹੈਗੇ। ਅੱਛਾ। ਬਿਲਕੁਲ ਨਹੀਂ ਮਿਲਦੇ।
ਤੁਸੀਂ ਕੀ ਕਹੋਗੇ ਜੀ?
ਹਾਂਜੀ, ਸਾਡਾ ਤਾਂ ਨੀਲਾ ਕਾਰਡ ਹੀ ਨਹੀਂ ਬਣਿਆ। ਪਿੰਡ 'ਚ ਰਹਿੰਦੇ ਆ, ਕੀ ਵੋਟਾਂ ਪਾਈਏ, ਕਿਹਨੂੰ ਪਾਉਣੀਆਂ ਮੈਂ ਤਾਂ, ਹੈਂ? ਆਹੋ।
ਨਹੀਂ, ਅਸੀਂ ਵੋਟਾਂ ਦੀ ਗੱਲ ਕਰ ਰਹੇ ਹਾਂ।
ਆਹੋ, ਵੋਟਾਂ ਪਾਵਾਂਗੇ, ਜਿਹੜਾ ਸਾਡੀ ਮਦਦ ਕਰੂਗਾ ਉਹਨੂੰ ਪਾਵਾਂਗੇ ਵੋਟ।
ਤੇ ਆਮ ਆਦਮੀ ਪਾਰਟੀ ਸਰਕਾਰ 2 ਸਾਲ ਹੋ ਗਏ ਉਧਰ ਪੰਜਾਬ 'ਚ।
ਕੁਛ ਨਹੀਂ ਕੀਤਾ ਸਾਡੇ ਬਾਰੇ ਤਾਂ ਉਹਨਾਂ ਨੇ, ਕੁਛ ਨਹੀਂ ਕੀਤਾ। ਹਾਂਜੀ।
ਤੁਸੀਂ
ਜਿਹੜਾ ਸਾਡਾ ਕਰੂਗਾ ਉਹਦਾ ਪਾਵਾਂਗੇ ਵੋਟ ਜੀ।
ਅਸੀਂ ਭਰਾਵਾ ਕੀ ਕਰਨਾ, ਕਣਕ ਸਾਡੇ ਨਿਆਣੇ ਆ, ਦਿਹਾੜੀ ਕਰਦੇ ਆ ਆਹ ਮਾੜੇ ਮੋਟੇ, ਸਾਡਾ ਕਾਰਡ ਨਹੀਂ ਬਣਿਆ, ਸਾਰੇ ਪਿੰਡ 'ਚ ਬਣੇ ਹੋਏ ਆ, ਸਾਡਾ ਨਹੀਂ ਬਣਿਆ। ਅਸੀਂ ਗੌਰਮੈਂਟ ਦੀ ਨੌਕਰੀ ਕਰਦੇ ਸੀ ਘਰ ਦੇ, ਤਾਂ ਅਸੀਂ ਤਾਂ ਨਹੀਂ ਲੈਂਦੇ। ਨਿਆਣਿਆਂ ਬੱਚਿਆਂ ਨੂੰ ਤਾਂ ਮਿਲਣੀ ਚਾਹੀਦੀ ਆ, ਠੀਕ ਆ ਨਾ? ਬਾਕੀ ਹੋਰ ਜੋ ਹੈਗਾ ਆ ਗਾਂਹ ਸੋਚਾਂਗੇ ਵੀ ਕੀ ਕਰਦੇ ਆ, ਠੀਕ ਆ ਨਾ?
ਉਹ ਤੁਸੀਂ ਕੀ ਕਹਿ ਰਹੇ ਸੀਗੇ ਜੀ?
ਅਸੀਂ ਇਹ ਕਹਿ ਰਹੇ ਸੀ, ਸਾਡੇ ਦੋ ਬੇਟੇ ਆ, ਮੇਰਾ ਪਤੀ ਹੈ ਨਹੀਂ ਸੀ, ਇਹਨਾਂ ਦੇ ਵੀ ਹੈ ਨਹੀਂ, ਲੇਕਿਨ ਸਾਡੇ ਨੂੰ ਕੁਛ ਨਹੀਂ ਮਿਲਦਾ ਬੱਚਿਆਂ ਨੂੰ। ਅਸੀਂ ਕਾਰਡ ਬਾਰੇ ਘੁੰਮਦੇ ਰਹੇ ਆ, ਕਹਿੰਦੇ ਨਹੀਂ ਜੀ ਤੁਹਾਨੂੰ
ਤੁਹਾਡੇ ਇੱਥੇ ਵਿਧਾਇਕ, ਐਮਐਲਏ, ਸਰਪੰਚ ਜਾਂ ਕੌਂਸਲਰ ਕੋਈ ਹੋਏਗਾ?
ਹਾਂਜੀ, ਹੈਗੇ ਆ।
ਉਹਨਾਂ ਨਾਲ ਤੁਸੀਂ ਗੱਲ ਕੀਤੀ ਹੈ?
ਨਹੀਂ, ਖੈਰੇ ਨਾਲ ਕੀਤੀ ਸੀ ਅਸੀਂ।
ਅੱਛਾ।
ਉਹ ਕਹਿੰਦੇ ਆਂਟੀ ਜੀ ਕੋਈ ਬਾਤ ਨਹੀਂ, ਬਣ ਜਾਊਗਾ। ਪਰ ਬਣਿਆ ਨਹੀਂ ਫੇਰ ਵੀ ਸਾਡਾ ਕਾਟ
ਹਾਲੇ ਤੱਕ ਹੋਈ ਨਹੀਂ ਗੱਲ। ਤਾਂ ਹੁਣ ਵੋਟਾਂ ਆ ਗਈਆਂ, ਘੇਰੋ ਉਹਨਾਂ ਨੂੰ ਜਾ ਕੇ।
ਹਾਂ, ਪੁੱਛਾਂਗੇ, ਫਿਰ ਜਾਵਾਂਗੇ ਨਾ, ਫੇਰ ਤਾਂ ਜ਼ਰੂਰ ਜਾਵਾਂਗੇ।
ਹੁਣ ਕਰਨਗੇ?
ਹਾਂ, ਫੇਰ ਕਰੂਗੇ ਵੋਟਾਂ।
ਤੁਸੀਂ ਕੀ ਕਹੋਗੇ ਜੀ?
ਆਪਾਂ ਤਾਂ ਦੇਖੋ ਜੀ, ਸਾਫ਼ ਸੁਥਰੀ ਗੱਲ ਆ, ਨਾ ਕਣਕ ਚਾਹੀਦੀ ਐ, ਨਾ ਕੁਝ ਹੋਰ ਚਾਹੀਦਾ। ਬੱਚੇ ਪੜ੍ਹੇ ਲਿਖੇ ਰਾਹਾਂ ਵਿੱਚ ਫਿਰਦੇ ਨੇ, ਨੌਕਰੀਆਂ ਦਿਓ, ਆਪੇ ਖਰੀਦਣਗੇ ਮਹਿੰਗੀ ਸਸਤੀ ਕਣਕ ਜਿੰਨੀ ਵੀ ਹੋਊਗੀ, ਠੀਕ ਹੈ ਨਾ? ਨੌਕਰੀਆਂ ਦਿਓ ਉਹਨਾਂ ਨੂੰ।
ਤੇ ਆਮ ਆਦਮੀ ਪਾਰਟੀ ਸਰਕਾਰ 2 ਸਾਲ ਹੋ ਗਏ ਆ।
ਕਰੂਗੀ, ਬਣੂਗੀ ਤਾਂ ਕੁਛ ਨਾ ਕੁਛ ਕਰੂਗੀ, ਜੇ ਆਊਗੀ ਤਾਂ।
ਨਹੀਂ, ਨਹੀਂ, 2 ਸਾਲ ਹੋ ਗਏ ਪੰਜਾਬ ਦੇ ਵਿੱਚ ਉਹਨਾਂ
ਕਰ ਰਹੇ ਆ ਜੋ ਜੋ ਉਹਨਾਂ ਤੋਂ ਬਣ ਪਿਆ ਰਿਹਾ। ਗੱਲਬਾਤ ਸੁਣ ਰਹੇ ਆ, ਬਿਨਾਂ ਕਹੇ ਸੁਣੇ ਤੋਂ ਇੱਧਰ ਦੋ ਗਲੀਆਂ ਬਣਾ ਕੇ ਗਏ ਸਾਡੇ ਪਿੰਡ, ਬਣਾ ਕੇ ਗਏ ਨਾ ਉਹ ਸਰਾਂ, ਤਰਲੋਕ ਸਰਾਂ ਬਣਾ ਕੇ ਗਿਆ, ਬਿਨਾਂ ਕਹੇ ਸੁਣੇ ਤੋਂ ਕੁਝ ਵੀ ਨਹੀਂ ਸੀਗਾ ਉਹ ਵਿਚਾਰਾ, ਠੀਕ ਹੈ ਨਾ? ਉਹ ਬਣਾ ਕੇ ਗਿਆ ਹੈਗਾ।
ਇੱਧਰ ਆ ਮਾਤਾ ਜੀ ਨਾਲ। ਮਾਤਾ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਆ ਜੀ। ਹਾਂਜੀ।
ਕਿਵੇਂ ਦੇਖਦੇ ਹੋ ਇਸ ਵਾਰ ਵੋਟਾਂ ਆ ਗਈਆਂ ਫੇਰ ਦੁਬਾਰਾ ਤੋਂ ਜੀ?
ਹਾਂਜੀ।
ਵੋਟਾਂ ਕਿਵੇਂ ਦੇਖ ਰਹੇ ਹੋ ਫੇਰ ਇਸ ਵਾਰ?
ਵੋਟਾਂ ਤਾਂ ਦੇਖ ਲਵਾਂ ਕਿ ਜਿਹੜਾ ਕੰਮ ਕਾਰ ਨਿਆਣਿਆਂ ਵਿਚਾਰਿਆਂ ਨੂੰ ਕਰਨ, ਉਹਨੂੰ ਕੋਈ ਕੰਮ ਨਹੀਂ ਲਾਉਂਦੇ। ਤਾਂ ਮਗਰੋਂ ਕੋਈ ਪੁੱਛਦਾ ਨਹੀਂ। ਆਵੇ ਗਰੀਬ ਬੰਦਾ ਪੁੱਛਣਾ ਚਾਹੀਦਾ ਹੀ ਆ।
ਨਹੀਂ, ਸਰਕਾਰ ਤਾਂ ਕਹਿੰਦੀ ਸੀ ਇੰਨੇ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਵਾ।
ਸਾਡਾ ਤਾਂ ਮੁੰਡਾ ਵਿਚਾਰਾ ਉੱਦਾਂ ਹੀ ਬੈਠੇ ਆ, ਅਸੀਂ ਤੇ ਉੱਦਾਂ ਹੀ ਬੈਠੇ।
ਸਵੇਰ ਨੂੰ ਆਣ ਕੇ ਕਿੰਨੇ ਕੁ ਹੁੰਦੇ ਇੱਥੇ ਬੈਠੇ।
ਅਸੀਂ ਹੁਣ ਉੱਦਾਂ ਹੀ ਬੈਠੇ ਆ ਵਿਚਾਰੇ ਵਿਹਲੇ ਹੀ, ਤਾਂ ਰੋਟੀ ਕਿੱਥੋਂ ਖਾਈਏ? ਗੁਰਦੁਆਰੇ ਸੋਚਣਾ ਚਾਹੀਦਾ ਆ। ਵੋਟ ਲੈ ਕੇ ਲਾਂਭੇ ਹੁੰਦੇ, ਮਗਰੋਂ ਕੁਛ ਕਰਦੇ ਹੀ ਆ। ਅੱਜ ਤਾਂ ਮੁੰਡੇ ਕੋਈ ਕੰਮ ਵੀ ਨਹੀਂ ਕੋਈ ਲਾਉਂਦਾ। ਤੇ ਜਾਈਏ ਕਿੱਥੇ?
ਵੋਟਾਂ ਕਿਵੇਂ ਪਾਉਣੀਆਂ? ਵੋਟਾਂ ਤਾਂ ਆਪਾਂ ਹੀ ਪਾਉਣੀਆਂ ਸਾਰਿਆਂ ਨੇ।
ਹਾਂ, ਵੋਟਾਂ ਤਾਂ ਸਾਰੇ ਆ ਜਾਂਦੇ ਆ। ਕੰਮ ਵੀ ਲਾਉਣ ਬੱਚਿਆਂ ਨੂੰ ਸਾਰਿਆਂ ਨੂੰ। ਇਹ ਨਹੀਂ ਵੀ ਮੇਰੇ ਇਕੱਲੇ ਮੁੰਡੇ ਨੂੰ ਲਾਉਣ, ਸਾਰਿਆਂ ਨੂੰ ਲਾਉਣ।
ਹਾਂ, ਜਿਹੜੇ ਕਾਬਲ ਆ।
ਹਾਂਜੀ, ਹਾਂਜੀ।
ਜਿਹੜੇ ਕੰਮ ਕਰਨੇ ਵਾਲੇ ਉਹਨਾਂ ਤਾਂ ਲਾਉਣਾ ਚਾਹੀਦਾ ਆ, ਠੀਕ ਆ ਨਾ? ਪੜ੍ਹਾਈ ਕੀਤੀ ਜਿਹੜੇ ਓਦਾਂ ਬੇਕਾਰ ਤੁਰੇ ਫਿਰਦੇ ਬੱਚੇ ਆ, ਦੇਖੀ ਤਾਂ ਸਵੇਰ ਨੂੰ ਆਣ ਕੇ ਕਿੰਨੇ ਹੁੰਦੇ ਇੱਥੇ ਵਿਹਲੇ ਬੈਠੇ। ਠੀਕ ਆ ਨਾ? ਹਾਂ।
ਧੰਨਵਾਦ ਜੀ।